ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਕਰਤੀ ਹੈ ਬਾਈ vlog ਦੀ ਸਟਾਰਟਿੰਗ। ਬਾਈ ਆਪਾਂ ਆਏ ਸੀ ਲਾਈਟ ਵੇਖਣ, ਲਾਈਟ ਆਈ ਨਹੀਂ, ਸਪਰੇਅ ਵਾਲੇ ਆਉਂਦੇ ਆ, ਖਾਲੀ 'ਚ ਮਾੜਾ ਮੋਟਾ ਪਾਣੀ ਹੋਊਗਾ ਕਿ ਇੱਕ ਦੋ ਡਰਮਾਂ ਭਰੀਆਂ ਜਾਣਗੀਆਂ ਤੇ ਉਦੋਂ ਬਾਅਦ ਆਪਣਾ ਕੀ ਨਾਂ ਲੈਂਦੇ, ਲਾਈਟ ਆਈ ਜਾਊਗੀ, ਕਿਉਂਕਿ ਬਾਈ ਕੱਲ ਮੋਟਰ ਚੱਲੀ ਨਹੀਂ ਕੱਲ ਤੇ ਦੋ ਤਿੰਨ ਕਿਆਰੇ ਆਪਣੇ ਰਹਿੰਦੇ ਆ ਪਾਣੀ ਲਾਉਣ ਵਾਲੇ, ਉਹ ਆਪਾਂ ਲਾਵਾਂਗੇ। ਤੇ ਬਾਈ ਬਣ ਕੇ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾ ਬਣੇ। ਤੇ ਸਰੋਂ ਵੀ ਬਾਈ ਕੁਛ ਠੀਕ ਹੋ ਗਈ, ਡੰਗਾ ਲਾਉਣ ਵਾਲੀ ਤਾਂ ਹੋ ਹੀ ਗਈ। ਠੀਕ ਆ ਬਾਈ, ਸਪਰੇਅ ਵਾਲੇ ਆਉਂਦੇ ਆ ਫਿਰ ਆਪਾਂ ਉਹ ਕਰਦੇ ਆ। ਜਮੀ ਬਾਈ ਵਾਕਈ ਸਹੀ ਗੱਲ ਆ, ਨਿੱਕੀ ਜਿੰਨੀ ਨਿੱਕੀ ਪੱਠਿਆਂ ਨੂੰ ਵਾਢਾ ਲੱਗਦਾ, ਜਿਵੇਂ ਆ ਤਾਂ ਬਾਹਲੇ ਨਿੱਕੇ ਸੀਗੇ ਤੇ ਵਧੀਆ ਫੁੱਟੀ ਹੈ ਬਾਈ, ਜਮੀ ਵਧੀਆ ਫੁੱਟ ਕੀਤੀ ਹੈ। ਲਓ ਬਾਈ ਮਿੱਤਰੋ, ਲਾਈਟ ਆ ਗਈ ਆ, ਮੋਟਰ ਚੱਲੀ ਜਾਂਦੀ ਆ, ਪਾਣੀ ਰਵਾਂ ਹੀ ਆ ਬਾਈ, ਪਾਣੀ ਰਵਾਂ, ਮੋਟਰ ਛੱਡੀ ਵੀ ਆ। ਸਪਰੇਅ ਵਾਲੇ ਬਾਈ ਹਜੇ ਆਏ ਨਹੀਂ, ਲਾਉਣਾ ਫੋਨ ਉਹਨਾਂ ਨੂੰ ਬਾਈ ਆ ਜਾ ਬਾਈ, ਆ ਲਾਈਟ ਆ ਗਈ, ਖਾਲਾ ਭਰ ਜੂਗਾ ਨਾਲੇ। ਲਓ ਬਾਈ ਜੋਤ ਵਰਗੇ ਗਏ ਆ ਕਿਆਰਾ ਵੇਖਣ, ਮੈਂ ਜਾਣਾ ਸੀਗਾ ਪਰ ਉਹ ਵੀਰ ਕੇ ਭੱਜ ਗਿਆ। ਫਿਰਦੇ ਆ ਫਿਰਦੇ, ਉਹ ਖੜਾ ਮੋਟਰਸਾਈਕਲ ਆਪਣਾ। ਠੀਕ ਆ, ਥੋੜਾ ਜਿਹਾ ਕੈਮਰਾ ਬਲਰ ਜਿਹਾ, ਉਹ ਫਿਰਦੇ। ਲਓ ਬਈ ਮਿੱਤਰੋ, ਨਿੱਕੇ ਬੱਚੇ ਕੱਢੇ ਆ ਬੱਸ ਤੇ, ਬਸ ਆ ਸੀ ਆ ਚਾਰ ਪੰਜ ਆ ਜਿਹੜੇ ਆ, ਦੂਜੇ ਉੱਡੇ ਫਿਰਦੇ ਆ ਬਸ ਚ, ਪੰਜ ਚਾਰ ਤਾਂ ਖੜੇ, ਚਾਰ ਪੰਜ ਆ ਫਿਰਦੇ ਆ ਬਸ। ਬਸ ਇਹ ਸਪਰੇਅ ਵਾਲੇ ਉਹ ਫਿਰਦੇ ਬਾਈ, ਆ ਫਿਰਦੇ ਸਪਰੇਅ ਛਿੜਕੀ ਜਾਂਦੇ ਆ। ਤੇ ਆਪਾਂ ਆਏ ਸੀ ਬਾਈ ਚਾਹ ਲੈਣ, ਚਾਹ ਲੈ ਚੱਲੀਏ, ਪਾਣੀ ਛੱਡਿਆ ਪਿਆ। ਪਾਣੀ ਬਾਈ ਉਹਦੇ ਥੋੜਾ ਜਿਹਾ ਕੱਸੀ ਦਾ ਪਾਣੀ ਲਾਇਆ ਜਿੱਦੇ ਭਰ ਕੇ ਲੱਗ ਗਿਆ। ਤੇ ਕੱਲ ਨੂੰ ਬਾਈ ਰੇਹ ਸਿੱਟਦੇ ਆ, ਰੇਹ ਪਾਉਣੇ ਆ ਤੇ ਰੇਹ ਪਾ ਕੇ ਤੇ ਫੇਰ ਪਾਣੀ ਪੀ ਜੂਗਾ ਵਾਹਣ, ਥੋੜਾ ਜਿਹਾ ਵੱਧ ਭਰ ਕੇ ਲੱਗ ਗਿਆ। ਬਾਕੀ ਮਾਂ ਬਾਈ ਉਹਦੇ ਮੈਂ ਟੂਈ 'ਚ ਦੋਖਦੀ ਸੀਗੀ ਤੇ ਥੋੜਾ ਜਿਹਾ ਗਲਤੀ ਹੋ ਗਿਆ ਕੰਮ, ਚਲੋ ਕੋਈ ਗੱਲ ਨਹੀਂ ਬਾਈ, ਫਿਰ ਵੇਹਣੇ ਕੀ ਬਣਦਾ। ਲਓ ਬਾਈ ਮਿੱਤਰੋ, ਲਓ ਬਾਈ ਇੱਧਰ ਵੀ ਖਾਲਾ ਭਰਨ ਨੂੰ ਚਲਾਤੀ ਹੈ ਮੋਟਰ ਚਾਚੇ ਲਖਵੀਰੇ ਆ, ਇੱਧਰਲੀ ਮੋਟਰ ਚਲਾ ਕੇ ਤੇ ਮੈਂ ਕਿਹਾ ਪਹਿਲਾਂ ਖਾਲਾ ਭਰ ਦਈਏ। ਤੇ ਖਾਲਾ ਭਰ ਕੇ ਬਾਈ ਜਦੋਂ ਪਾਣੀ ਉਹ ਫੱਟੀ ਉੱਤੋਂ ਹੀ ਲੰਘ ਗਿਆ, ਉਦੋਂ ਮੁੜ ਕੇ ਜਾ ਕੇ ਬੰਦ ਕਰ ਆਵਾਂਗੇ। ਤੇ ਪਾਣੀ ਜਦੋਂ ਉਹ ਫੱਟੀ ਲੰਘ ਗਿਆ ਨਾ, ਉਹ ਉੱਥੇ ਫੱਟੀ ਆ, ਜਦੋਂ ਬਾਈ ਉਹ ਫੱਟੀ ਲੰਘ ਜੂਗਾ ਪਾਣੀ, ਉਦੋਂ ਬਾਅਦ ਬਾਈ ਫਿਰ ਆਪਾਂ ਮੋਟਰ ਬੰਦ ਕਰ ਆਵਾਂਗੇ ਜਾ ਕੇ। ਤੇ
ਮੋਟਰਸਾਈਕਲ ਦਾ ਖਿੱਚ ਗਿਆ।
ਚਾਬੀ ਕੱਢਣੀ ਸੀ।
ਆ ਪੱਟੀ ਲੰਘ ਗਿਆ ਭਾਈ ਜਦੋਂ ਪਾਣੀ, ਤੇ ਉਦੋਂ ਆਪਾਂ ਮੋਟਰ ਕਰਦੇ ਆਂ ਬੰਦ, ਮੋਟਰ ਜਾਂਦੀ ਹੈ ਚੱਲੀ। ਲਓ ਬਾਈ ਮਿੱਤਰੋ, ਜੋਤ ਦੀ ਪੱਕੀ ਡਿਊਟੀ ਹੈ ਬਾਈ, ਜਿੱਦੇ ਛੁੱਟੀ ਹੋਵੇ ਪਸ਼ੂ ਨਮਾਉਣ ਦੀ। ਠੀਕ ਆ, ਮੱਝ ਵੀ ਨਮਾਤੀ, ਝੋਟੀ ਵੀ ਨਮਾਤੀ ਤੇ ਇਹਨੂੰ ਨਮਾਈ ਜਾਂਦਾ ਝੋਟੀ ਨੂੰ। ਪੱਕੀ ਡਿਊਟੀ ਹੈ ਬਾਈ, ਜਿੱਦਾਂ ਛੁੱਟੀ ਹੋਵੇ ਇਹਨੇ ਪਸ਼ੂ ਨਮਾਉਣੇ ਹੀ ਨਮਾਉਣੇ ਆ। ਠੀਕ ਆ, ਤੇ ਇਹਨੂੰ ਬਾਈ ਇੱਕ ਚੀਜ਼ ਹੋਰ ਆ, ਅਲਕਤ ਵੀ ਬਹੁਤ ਆਉਂਦੀ ਆ ਵੀ ਜਦੋਂ ਡੈਡੀ ਪਸ਼ੂ ਹੀ ਨਮਾਏ ਤੂੰ। ਅੱਜ ਬਾਈ ਇਹਨੂੰ ਛੁੱਟੀ ਸੀ ਤੇ ਪਹਿਲਾਂ ਕਹਿੰਦਾ ਮੈਂ ਪਸ਼ੂ ਨਮਾਉਣੇ ਆ। ਤੇ ਸਪਰੇਅ ਵਾਲੇ ਬਈ ਕਰੀ ਜਾਂਦੇ ਆ, ਮੈਂ ਖਾਲਾ ਭਰਨ ਗਿਆ ਸੀ ਉੱਧਰ, ਚੱਲਦੇ ਆ ਹੁਣ ਉਹਨਾਂ ਕੋਲੇ। ਬਸ ਇੱਧਰ 2 ਕੁ ਕਿੱਲੇ ਬਾਹਰ ਰਹਿ ਗਿਆ, ਆ ਛਿੜਕਿਆ ਜਾਊਗਾ। ਬੱਚੇ ਭਾਏ ਪਏ ਆ, 4-5 ਫਿਰਦੇ ਆ, 5 ਫਿਰਦੇ ਆ ਵੀ, 3 ਉਹ ਖੜੇ ਤਾਂ ਆ ਜਾਂਦੇ ਤੇ 2 ਇੱਥੇ ਫਿਰਦੇ ਸੀਗੇ ਨੀਵੇਂ ਨੀਵੇਂ ਜਿਹੇ। ਆਹ ਆ ਗਈ ਚੀਨੀ ਆ ਗਈ, ਇੱਕ ਇਹਦੇ ਨਾਲ ਘੰਡ ਪੂੰਝੇ ਵਾਲਾ ਫਿਰਦਾ ਤੇ ਇਹ ਪਸ਼ੂ ਨਵਾਈ ਜਾਂਦਾ ਸ਼ੇਰ। ਲਓ ਵੀ ਮਿੱਤਰੋ, ਇੱਧਰ ਤਾਂ ਬਾਈ ਬਾਂਗਾਂ ਨੇ ਕਰਤਾ ਨੀੜ ਕੰਮ ਤੇ ਆਪਣਾ ਰਹਿ ਗਿਆ ਬਸ ਇੱਧਰ ਇੱਕ ਗੇੜਾ ਜਾਊਗਾ ਤੇ ਦੂਜਾ ਤਾਂ ਬਾਈ ਉਧਰ ਹੁਣ ਚੱਲਦੇ ਆ ਉਧਰ। ਇੱਧਰ ਪਾਣੀ ਵੀ ਲੱਗੀ ਜਾਂਦਾ। ਇੱਕ ਬਾਈ ਥੋੜੀ ਜੀ ਗਲਤੀ ਹੋ ਗਈ, ਉਹਦੇ ਮੇਰੀ ਢੂਈ ਦੁਖਦੀ ਸੀ ਤੇ ਨਿੱਕਾ ਪਾਣੀ ਲਾਉਂਦਾ ਸੀ ਤੇ ਇਹ ਵਾਹਣ 'ਚ ਥੋੜਾ ਜਿਹਾ ਭਰ ਕੇ ਲੱਗ ਗਿਆ। ਤੇ ਸਲਫਰ ਵੀ ਲੈ ਕੇ ਆਉਣਾ, ਸਲਫਰ ਲਿਆ ਕੇ ਤੇ ਰੇਹ ਪਾਉਣ ਵਾਲੀ ਪਈ ਆ ਬਾਈ ਹਜੇ, ਰੇਹ ਪਾ ਦਿਆਂਗੇ, ਨਾਲੇ ਪਾ ਦਿਆਂਗੇ ਸਲਫਰ। ਤੇ ਇੱਧਰ ਬਸ ਥੋੜਾ ਹੀ ਰਹਿ ਗਿਆ ਕੰਮ ਤੇ ਇੱਧਰੋਂ ਨਿਬੜ ਜੂਗਾ ਤੇ ਮੁੜ ਕੇ ਚੱਲਦੇ ਆ ਉੱਧਰ। ਤੇ ਫਿਰ ਲਓ ਬਾਈ ਮਿੱਤਰੋ, ਬਾਬੇ ਦੇ ਜੰਡ ਵਾਲੇ ਵਾਹਣ ਚ ਆ ਗਏ ਸੀਗੇ। ਇੱਧਰ ਬਸ 14-15 ਡਰਮੀਆਂ ਪੈਣਗੀਆਂ, ਇਹਨਾਂ ਨੂੰ ਦੇ ਦੇਗੇ ਲੀਟਰ ਖੋਲ ਕੇ। ਤੇ ਖਾਲਾ ਬਾਈ ਪਹਿਲਾਂ ਭਰ ਗਿਆ ਸੀ ਮੈਂ। ਇੱਕ ਬਾਈ ਮਿੱਤਰੋ ਮੈਂ ਹੋਰ ਗੱਲ ਦੱਸਦਾ, ਫੇਸਬੁੱਕ ਤੋਂ ਕੋਈ ਚੀਜ਼ ਆਰਡਰ ਨਹੀਂ ਕਰਿਆ ਕਰੋ, ਕਿਉਂਕਿ ਬਾਈ ਫੇਸਬੁੱਕ ਤੋਂ ਮੈਂ ਚੀਜ਼ ਤਾਂ ਸੀਗੀ 500 ਦੀ ਤੇ ਉਹ 500 ਦੀ ਨਹੀਂ ਚੀਜ਼ ਸੀਗੀ 1000 ਰੁਪਈਏ 1500 ਦੀ, ਪਰ ਉਹ 'ਚ 500 ਰੁਪਈਏ ਠੱਗੀ ਵੱਜ ਗਈ ਬਾਈ, ਜਿਹੜੀ ਇੱਕ ਚੀਜ਼ ਨਹੀਂ ਨਿਕਲੀ ਬਾਈ ਉਹਦੇ ਚੋਂ। ਠੀਕ ਆ, ਫੇਸਬੁੱਕ ਤੋਂ, ਫੇਸਬੁੱਕ ਇੰਸਟਾਗ੍ਰਾਮ ਤੋਂ ਬਾਈ ਕੁਛ ਨਾ ਆਰਡਰ ਕਰਿਆ ਕਰੋ। ਇਹ ਗੱਲ ਬਾਈ ਮੈਨੂੰ ਉਹਨੇ ਵੀ ਬਾਈ ਨੇ ਕਹੀ ਸੀ, ਮੈਨੂੰ ਆਂਦਾ ਵੇਖ ਲਾ ਤੂੰ, ਮੈਂ ਕਿਹਾ ਯਾਰ ਚੱਲ ਦੇ ਜਾ, ਕੋਈ ਨਹੀਂ, ਕੁਛ ਨਹੀਂ ਹੁੰਦਾ, ਜਿਹੜਾ ਡਿਲੀਵਰੀ ਬੁਆਏ ਹੁੰਦਾ, ਠੀਕ ਆ, ਉਹਨੇ ਵੀ ਦੱਸੀ ਸੀਗੀ। ਤੇ ਪਰ ਬਾਈ ਇੰਸਟਾਗ੍ਰਾਮ ਫੇਸਬੁੱਕ ਤੋਂ ਕੋਈ ਚੀਜ਼ ਆਰਡਰ ਨਾ ਹੋਵੇ। ਲਓ ਬਾਈ ਲੱਗ ਪਏ ਬਾਈ ਇੱਧਰ ਵੀ ਆ ਗਏ ਆ। ਆਹ ਸਾਡੇ ਬਿੱਲੀ ਦੀ ਆ ਕਣਕ ਆਹ।
ਬਈ ਮਿੱਤਰੋ, ਇੱਕ ਕੰਮ ਬਹੁਤ ਵਧੀਆ ਹੋ ਗਿਆ ਬਾਈ, ਜਮੀ ਨੂੰ ਵਧੀਆ ਹੋ ਗਿਆ, ਵਾਢਾ ਲਾ ਲਿਆ, ਡੰਗਾ ਲੈ ਗਿਆ ਵਧੀਆ। ਜਦੋਂ ਨੂੰ ਇਹ ਮੁੱਕਣੀ ਆ ਉਦੋਂ ਨੂੰ ਆਪਣਾ ਕੀ ਨਾਂ ਲੈਂਦੇ ਆ, ਜਦੋਂ ਨੂੰ ਇਹ ਮੁੱਕਣੀ ਆ ਉਦੋਂ ਨੂੰ ਘਾਹ ਨੂੰ ਵਾਢਾ ਲਾਉਣ ਵਾਲਾ ਹੋ ਜੂਗਾ। ਤੇ ਜੋਤ ਚੱਕੀ ਜਾਂਦਾ ਬਾਈ ਪੱਠੇ, ਆਪਾਂ ਪੱਠੇ ਵੱਢੀ ਜਾਂਦੇ, ਬਸ ਕਰ। ਲਓ ਬਾਈ ਮਿੱਤਰੋ, ਪੱਠਿਆਂ ਦਾ ਕੰਮ ਬਾਈ ਨਿਮੇੜਤਾ, ਪੱਠੇ ਵੱਢਤੇ, ਹੁਣ ਨਹਾਉਣੇ ਆ ਕੇਸੀ। ਜਿਵੇਂ ਜਵਾਕ ਨਹੀਂ ਐਤਵਾਰ ਨੂੰ ਨਹਾਉਂਦੇ ਹੁੰਦੇ, ਆ ਜੋਤ ਚੱਕੀ ਜਾਂਦਾ, ਆ ਰਹਿ ਗਏ ਚੱਕ ਲਿਆਊਗਾ। ਤੇ ਉਹ ਵੱਢਤੀ ਬਈ ਪੰਡ ਡੂਢ ਪੰਡ। ਤੇ ਪਾਣੀ ਲੱਗਿਆ ਸੀ ਬਾਈ, ਗਿੱਲੇ ਹੀ ਸੀ ਊਂ ਤਾਂ ਪੱਠੇ ਵੱਢੇ ਹੌਲੀ ਹੌਲੀ, ਜੜਾਂ ਆਉਂਦੀਆਂ ਸੀ ਨਾਲ ਵੱਢਤੇ ਆ। ਤੇ ਹੁਣ ਬਾਈ ਆਪਾਂ ਨਹਾਵਾਂਗੇ ਕੇਸੀ, ਜਿਵੇਂ ਜਵਾਕ ਐਤਵਾਰ ਨੂੰ ਨਹਾਉਂਦੇ ਹੁੰਦੇ ਹਨ, ਉਹੀ ਕੰਮ ਮੇਰਾ। ਤੇ ਇੱਧਰ ਪਾਥੀਆਂ ਢੇਰ ਲੱਗੇ ਪਏ ਆ, ਇੱਧਰ ਜੋਤ ਸਿੱਟੀ ਜਾਂਦਾ, ਐਂ ਸੌਖੇ ਆ ਬਾਈ ਜਵਾਕ ਨੂੰ ਚੱਕਣੇ ਨਾਲ ਹੀ। ਲਓ ਬਾਈ ਮਿੱਤਰੋ, ਲਓ ਬਾਈ ਸੋਹਣੇ ਸੱਜਣੋ, ਜਿਹੜਾ ਆਪਣਾ ਮੇਨ ਕੰਮ ਸੀਗਾ ਬਾਈ ਹਨਾ, ਕੇਸੀ ਨਹਾ ਲਿਆ। ਰਾਮ ਰਾਮ ਸਾਰੇ ਬਾਈਆਂ ਤੇ, ਆਪਾਂ ਨਹੀਂ ਬੋਲ ਸਕਦੇ ਉਹਦੇ ਵਾਂਗੂ, ਭਲਵਾਨ ਭਰਾ ਪਹਿਲਵਾਨ ਵਾਕਈ ਉਹ ਬੋਲਦਾ ਹੁੰਦਾ। ਲਓ ਬਈ ਮਿੱਤਰੋ, ਹੁਣ ਪੱਠੇ ਪਾਉਣੇ ਆ, ਤੂੜੀ ਤਾੜੀ ਪਾਉਣੇ ਆ ਤੇ ਕਬੂਤਰ ਲਾਉਣੇ ਆ ਮੱਖਣੀ ਵਾਲਿਆਂ ਨੂੰ ਦੇਈਏ ਮੱਖਣੀ, ਤੇ ਉਹ ਤਾੜ ਕੇ ਬਾਈ ਲਾ ਕੇ ਉਹਨਾਂ ਨੂੰ ਤੇ ਪੱਠੇ ਪੁੱਠੇ ਪਾ ਕੇ ਤੇ ਮੋਟਰ ਬਾਈ ਪਾਣੀ ਲੱਗ ਗਿਆ ਬਾਈ। ਇੱਕ ਥੋੜੀ ਜਿਹੀ ਗਲਤੀ ਹੋ ਗਈ, ਜਿੱਦੇ ਆਪਾਂ ਵਾਰੀ ਦਾ ਪਾਣੀ ਲਾਇਆ ਬਾਈ ਉੱਦੇ ਥੋੜਾ ਜਿਹਾ ਪਾਣੀ ਭਰ ਕੇ ਲੱਗ ਗਿਆ। ਹੁਣ ਸਲਫਰ ਤੇ ਰੇਹ ਪਾਉਣੀ ਆ, ਰੇਹ ਤਾਂ ਵੈਸੇ ਵਾਂਦੀ ਰਹਿੰਦੀ ਸੀ, ਕਰਦੇ ਆ ਬਾਈ ਕੋਈ ਮਸਲਾ ਹੱਲ। ਤੇ ਬਾਈ ਬਣ ਕੇ ਨਾ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਭਰਾ ਬਣੇ ਸਪੋਰਟ ਕਰਿਆ ਕਰੋ ਯਾਰ, ਦੇਸੀ ਬੰਦਾ ਮੈਂ ਤਾਂ, ਭਰਾ ਬਣੇ। ਲਓ ਬਾਈ ਜੀ, ਆਹੀ ਰਹਿੰਦੇ ਕਬੂਤਰ ਲਾਉਣ ਵਾਲੇ, ਦੂਜੇ ਬੱਚੇ ਭਾਈ ਸੀ, ਬੜਾ ਲੜ ਬਲੜ ਅੱਜ ਨਹੀਂ ਇਕੱਠਾ ਕੀਤਾ ਆਪਾਂ।
ਬੰਦ ਹੁਣ ਏਡੀ ਵੱਡੀ ਕਿਉਂ ਬਣਾਈ ਬਾਈ? ਕੀ ਕਰੂਗਾ ਬੰਦਾ? ਇੱਧਰ ਵੇਖੋ,
ਬਾਲੀ ਸੋਹਣੀ ਬਿੱਲੀ ਆ ਓਏ, ਬਾਲੀ ਸੋਹਣੀ।
ਇਹ ਬਲਰ ਹੋ ਗਿਆ ਕੈਮਰਾ, ਬਲਰ ਹੋ ਗਿਆ ਲਗਾ। ਇੱਕ ਬਿੱਲੀ ਆ ਫਿਰਦੀ, ਬਲਰ ਹੋ ਜਾਂਦਾ ਕੈਮਰਾ।
ਬਾਹਰਲਾ। ਬਾਹਰਲਾ ਬਾਹਰਲਾ।
ਇਹ ਇੱਕ ਆ ਫਿਰਦਾ, ਖੜ ਜਾ ਬਾਈ, ਕੈਮਰਾ ਬਲਰ ਹੋ ਜਾਂਦਾ ਜ਼ੂਮ ਕੀਤੇ ਤੋਂ।
ਚਾਰ ਆ। ਚਾਰ।
ਬਾਈ ਕੀ ਕਰੂਗਾ ਬੰਦਾ? ਵੇਖੋ ਇੱਧਰ, ਉਹ ਫਿਰਦੀ ਇੱਕ, ਆ ਫਿਰਦੀ ਚਿੱਟੀ ਦੋ, ਇੱਕ ਉਹ ਖੜਾ ਤਿੰਨ, ਇੱਕ ਉਹ ਫਿਰਦੀ ਚਾਰ।
ਇੱਕ ਉਹ ਫਿਰਦੀ,
ਬਾਈ ਇਹ ਸਾਰੀਆਂ ਫੜਨੀਆਂ। ਲੈ ਆਹ ਵੇਖੋ, ਲਓ
ਇੱਕ ਤਾਂ
ਰੋਟੀ ਪਾ।
ਦੋ ਆ ਫਿਰਦੇ, ਇਹ ਇੱਕ ਹੋ ਖੜੀ, ਇਹ ਇੱਕ ਉਹ ਫਿਰਦੀ।
ਕਬੂਤਰ ਵੀ ਲੈ ਗਈ, ਇੱਕ ਕਬੂਤਰ ਲੈ ਗਈ ਜਿਹੜੀ,
ਠੀਕ ਹੈ ਬਾਈ, ਘੱਟੋ ਘੱਟ ਵੀ 6-7 ਆ ਇਹ। ਤੇ ਬਾਈ ਇਹਨਾਂ ਨੇ ਬਦਲੇ ਹੀ ਲੈ ਲਏ ਆ, ਇਹਨਾਂ ਨੇ ਤਾਂ ਨਾ ਸਹੁੰ ਲੱਗੇ ਉਹ ਵੀ ਕਰਦੇ ਬਾਈ।
ਇੱਕ ਉਹ ਵੀ ਲੰਮਾ ਲੇਟੀ ਪਿਆ।
ਇੱਕ ਬੱਚਾ ਵੀ ਲੈ ਗਏ ਇੱਕ ਦਿਨ ਆਪਣਾ, ਮੈਂ ਹੈ ਨਹੀਂ ਸੀਗਾ ਇੱਥੇ। ਤੇ ਇਹਨਾਂ ਨੂੰ ਫੜਦੇ ਆ ਬਾਈ, ਧੀਰੇ ਕੋਲੇ ਪਿਆ ਪਿੰਜਰਾ, ਪਿੰਜਰਾ ਲਿਆਉਣੇ ਆ ਚੱਕ ਕੇ। ਕੀ ਕਰੂਗਾ ਬਾਈ ਇਹਨਾਂ ਦਾ ਕੋਈ?
ਹੁਣ ਲੈ ਆਉਣੇ ਆ।
ਲੈ ਇੱਕ ਉਹ ਬੈਠੀ ਲੀਟੀ, 2 3, ਇੱਕ ਉਹ ਫਿਰਦੀ, 4 5 ਆ ਬਾਈ। ਲਓ ਬਾਈ ਮਿੱਤਰੋ, ਸਾਰੇ ਕੰਮ ਨਿਬੇੜਤੇ ਬਾਈ, ਪਸ਼ੂਆਂ ਨੂੰ ਪਾਣੀ ਪੂਣੀ ਪਿਆਤਾ ਆਪਣਾ। ਬਾਈ ਇੱਕ ਬੱਚਾ ਜੋ ਇੰਨਾ ਜ਼ੋਰ ਲਾਉਂਦਾ ਨਾ ਬਾਈ, ਗੱਲਾਂ ਹੀ ਛੱਡ ਦਿਓ। ਛਤਰੀਆਂ ਲਾਈਆਂ ਪੰਗਾਂ ਸਾਥੋਂ ਤਾੜਦਿਆਂ ਤੋਂ ਉੱਡ ਗਿਆ ਸੀ ਉਹ।
ਆਉ ਫਿਰਦਾ।
ਬਸ ਪਹਿਲਾਂ ਤਾਂ ਕਦੇ ਨਹੀਂ ਉੱਡਿਆਗਾ ਉਹ ਬਾਈ, ਪਹਿਲਾਂ ਕਦੇ ਵੀ ਨਹੀਂ ਉੱਡਿਆ ਉਹ। ਤੇ ਉਹ ਮੈਨੂੰ ਨਹੀਂ ਪਤਾ ਵੀ ਜਾਂ ਕੁਛ ਵੀ ਉਹ ਬਾਈ, ਮੈਨੂੰ ਤਾਂ ਉਹਦਾ ਮਾਂ ਪਿਓ ਦਾ ਵੀ ਨਹੀਂ ਪਤਾ। ਆਈ ਰਲ ਮੈਂ ਆਹ ਫਿਰਦਾ, ਬਹੁਤ ਜ਼ੋਰ ਲਾਉਂਦਾ ਬਈ ਆਹ ਫਿਰਦਾ। ਘੱਟੋ ਘੱਟ ਨਾ ਇਹ ਜਦੋਂ ਦਾ ਉੱਡਿਆ, ਜਦੋਂ ਪਹਿਲਾਂ ਕਦੇ ਬਾਈ ਇਹ ਉੱਡਿਆ ਹੀ ਨਹੀਂ, ਇਹ ਪਹਿਲਾਂ ਉੱਡਿਆ ਹੀ ਨਹੀਂ, ਅੱਜ ਹੀ ਉੱਡਿਆ। ਠੀਕ ਆ, ਆਹ ਬੰਦਾ ਵੇਖ ਸਾਡਾ ਬਾਈ, ਇਹ ਮੈਂ ਕੇਸ ਰੱਖਣੇ, ਮੈਂ ਵੀ ਰੱਖ ਲਈ। ਠੀਕ ਹੈ, ਕਹਿੰਦਾ ਮੈਂ ਸਕੂਲੋਂ ਆ ਕੇ ਪੱਗ ਬੰਨਿਆ ਕਰੂੰਗਾ, ਦੂਜੀ ਕਲਾਸ 'ਚ ਸਾਨੂੰ ਪੱਗ ਅਲਾਊਡ ਆ ਕਹਿੰਦਾ ਉਦੋਂ ਬਾਅਦ। ਲਓ ਬਾਈ ਮਿੱਤਰੋ, ਮਾਲਕ ਦੀ ਇੱਕ ਮਿਹਰ ਹੋਰ। ਇਹ ਸਾਡੇ ਬੰਦੇ ਆ ਬਾਈ ਦੋਵੇਂ, ਠੀਕ ਆ। ਇਹਨੇ ਪਰਨਾ ਆਪ ਬੰਨਿਆ, ਇਹ ਕਹਿੰਦਾ ਮੈਂ ਕੇਸ ਰੱਖਣੇ ਆ, ਆਹ ਮੈਂ ਵੀ ਕੇਸ ਰੱਖਣੇ ਆ। ਠੀਕ ਆ, ਹੁਣ ਇਹਨਾਂ ਨੇ ਬਾਈ ਜੋਤ ਤਾਂ ਆਹ ਜੋਤ ਨੇ ਆ ਇਹ ਚੱਕੀ ਜੋਤ ਇਹਦੇ ਨਾਲ ਆਹ ਪਰਨਾ ਬਾਈ ਇਹਨੇ ਆਪ ਉਹਦਾ। ਤੇ ਆਈ ਮੈਂ ਕਿਹਾ ਬਾਈ ਤੂੰ ਸਿੱਖ ਜਾਏਗਾ ਹਨਾ, ਆਈ ਬਾਈ ਇਹਨੇ ਸਿੱਖ ਜਾਣਾ। ਇਹਨਾਂ ਅੱਜ ਤੋਂ ਬਾਅਦ ਇਹਨਾਂ ਦੋਵਾਂ ਦੇ ਕੇਸ ਨਹੀਂ ਕਟਾਉਣੇਗੇ। ਬਸ ਪਰਮਾਤਮਾ ਭਲੀ ਕਰੇ ਮੇਰਾ ਮਾਲਕ। ਤੇ ਹੁਣ ਇਹ ਸਕੂਲ 'ਚ ਉਹਨੂੰ ਅਲਾਊਡ ਆ ਪੱਗ, ਇਹ ਦੂਜੀ 'ਚ ਬੰਨਣ ਲੱਗੂਗਾ, ਉਹਨੂੰ ਅਲਾਊਡ ਆ ਸਕੂਲ 'ਚ। ਬਾਈ ਜੀ ਇੱਕ ਸਮੱਸਿਆ ਹੋ ਗਈ ਬਾਈ, ਆਪਣੇ ਤਿੰਨ ਕਿਆਰੇ ਜਿਹੜਿਆਂ ਨੂੰ ਕੱਸੀ ਦਾ ਪਾਣੀ ਲੱਗਿਆ, ਇਹਨੂੰ ਇਹ 'ਚ ਬਾਈ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਖੜਾ। ਰੇਹ ਤਾਂ ਉਹ 'ਚ ਵੈਸੇ ਵੀ ਪਾਉਣ ਵਾਲੀ ਰਹਿੰਦੀ ਸੀ, ਸਲਫਰ ਤੇ ਰੇਹ ਪਾਵਾਂਗੇ ਬਾਈ ਉਹ 'ਚ, ਕੱਲ੍ਹ ਨੂੰ ਕਰਦੇ ਹਾਂ ਕੋਈ ਇੰਤਜ਼ਾਮ। ਤੇ ਚਲੋ ਠੀਕ ਆ ਬਾਈ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰੇ ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਭਰਾ ਦੀ ਸਪੋਰਟ ਕਰਿਆ ਕਰੋ। ਉਹ ਬੱਚਾ ਆਪਣਾ ਉਹ ਡਿੱਗ ਪਿਆ ਬਾਈ, ਆ ਬੈਠਾ। ਠੀਕ ਆ।